ਲਓ ਜੀ, ਅੱਜ ਆਪਾਂ ਤੁਹਾਨੂੰ ਲੈ ਆਏ ਆ ਬੁੱਢਾ ਦਰਿਆ ਦੀ ਜਿੱਥੋਂ ਸ਼ੁਰੂਆਤ ਹੁੰਦੀ ਆ। ਆਜੋ, ਇਧਰਲੀ ਸਾਈਡ ਆਜੋ। ਹਾਂਜੀ।
ਨੀਲੋ ਚੋਂ ਨਿਕਲਦਾ ਬੁੱਢਾ ਦਰਿਆ। ਇੱਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਨੀਲੋ ਚੱਲ ਰਹੀ ਹੈ ਤੇ ਉਸੇ ਦੇ ਵਿੱਚੋਂ ਪਾਣੀ ਜਿਹੜਾ ਬੁੱਢੇ ਦਰਿਆ ਨੂੰ ਦਿੱਤਾ ਗਿਆ। ਪਾਣੀ ਦੀ ਸਪੀਡ ਕਾਫੀ ਜ਼ਿਆਦਾ ਹੈ, ਜੋ ਦੇਖਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਫਲੋ ਕਿੰਨਾ ਜ਼ਿਆਦਾ ਵਾ, ਬਹੁਤ ਸਪੀਡ ਦੇ ਨਾਲ ਪਾਣੀ ਚੱਲ ਰਿਹਾ ਹੈ। ਆਪਾਂ ਦੇਖ ਸਕਦੇ ਹਾਂ ਇੱਥੋਂ ਪਿੰਡਾਂ ਦੇ ਵਿੱਚ ਦੀ ਇਹ ਪਾਣੀ ਲੰਘਣਾ ਸਾਰਾ, ਜਿਹਨੂੰ ਆਪਾਂ ਬੁੱਢਾ ਦਰਿਆ ਕਹਿੰਦੇ ਆ। ਆਜੋ, ਇੱਧਰ ਦੀ ਦਿਖਾਓ ਮਾੜਾ ਜਿਹਾ ਪਾਣੀ ਦਾ ਫਲੋ। ਲਓ ਜੀ, ਚੈੱਕ ਕਰੋ, ਪਾਣੀ ਪੂਰੀ ਆਪਣੀ ਸਪੀਡ ਨਾਲ ਚੱਲ ਰਿਹਾ। ਹੁਣ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸੋ ਵੀ ਕਿਹਨੇ ਕਿਹਨੇ ਇਹ ਜਗ੍ਹਾ ਪਹਿਲਾਂ ਦੇਖੀ ਹੋਈ ਹੈ। ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ।
ਆਹ ਦੇਖ ਲਓ, ਡੈਰੀਆਂ ਨਾਲ ਜਿਹੜੇ ਪੈਪ ਬੰਦ ਕੀਤੇ ਨੇ ਤੇ ਉਹਨਾਂ ਕਰਕੇ ਆਹ ਦੇਖ ਲਓ ਹਾਲਾਤ, ਤੇ ਇੰਨਾ ਗੰਦ ਸਾਰਾ ਇਹ ਜਾਂਦਾ ਸੀਗਾ ਬੁੱਢੇ ਦਰਿਆ 'ਚ ਤੇ ਹੁਣ ਸਾਰਾ ਬੰਦ ਹੋ ਗਿਆ।
ਇੱਧਰ ਦੇਖ ਰਸਤਾ।
ਤੇ ਆਹ ਦੇਖੋ ਆਲੇ ਦੁਆਲੇ ਕੀ ਮਾਹੌਲ ਹੋਇਆ ਪਿਆ। ਸ਼ੀਸ਼ੇ ਉੱਪਰ ਕਰੋ ਯਾਰ, ਉਹ ਸਾਹ ਲੈਣਾ ਵੀ ਔਖਾ ਹੋ ਜਾਣਾ ਆਪਾਂ ਨੂੰ। ਧੰਨ ਦੇ ਨੇ ਲੋਕ ਜਿਹੜੇ ਇੱਥੇ ਕੱਟ ਰਹੇ ਨੇ ਜ਼ਿੰਦਗੀ।
ਬਿਲਕੁਲ।
ਆਹ ਪਾਣੀ ਦਾ ਰੰਗ ਦੇਖੋ ਹੁਣ,
ਯਾਨੀ ਤਾਜਪੁਰ ਤੱਕ, ਭਾਮੀਆਂ ਤੱਕ ਪਾਣੀ ਪੂਰਾ ਵਧੀਆ।
ਬਿਲਕੁਲ ਕਾਲੇ ਰੰਗ ਦਾ ਪਾਣੀ ਹੋ ਗਿਆ ਇੱਥੇ। ਲਓ ਜੀ, ਆਪਾਂ ਆ ਗਏ ਸਮਰਾਲਾ ਚੌਂਕ ਤੇ ਇੱਥੇ ਤੱਕ ਪਾਣੀ ਦਾ ਹਾਲਾਤ ਦੇਖੋ ਕੀ ਹੋ ਗਏ ਨੇ।
ਜੇਲ੍ਹ ਤੋਂ ਸ਼ੁਰੂ ਹੋਇਆ,
ਬਿਲਕੁਲ ਕਾਲਾ ਹੋ ਗਿਆ ਪਾਣੀ। ਇੱਥੇ ਆ ਕੇ ਜਿਹੜੇ ਸੀਵਰੇਜ ਨੇ ਉਹ ਵੀ ਪਾਣੀ ਜਿੰਨਾ ਹੈਗਾ ਉਹ ਵੀ ਇਹ 'ਚ ਪੈਂਦਾ ਵਾ।
ਸ਼ਹਿਰ ਵਾਲੇ, ਪੂਰੇ ਲੁਧਿਆਣੇ ਸ਼ਹਿਰ ਦਾ ਪੈਂਦਾ ਦਾ ਪੂਰਾ ਪੂਰਾ ਪਾਣੀ ਸਾਰਾ ਉਹ ਬੁੱਢੇ ਨਾਲੇ ਚ ਪੈਂਦਾ। ਇੱਧਰ ਦੇਖ, ਇੱਧਰ ਵਾਲੀ ਉਹ ਦੇਖ
ਇੱਧਰੋਂ ਆ ਪੈ ਜਾਂਦਾ ਜੀ ਬੁੱਢੇ 'ਚ
ਪੂਰਾ ਐਨ। ਇਹਦਾ ਕੋਈ ਹੱਲ ਹੈ ਹੀ ਨਹੀਂ, ਜਾਂ ਕਮੈਂਟਾਂ 'ਚ ਦੱਸਿਓ ਮੇਰਾ ਭਰਾ ਤੁਸੀਂ।
ਆ। ਬਿਲਕੁਲ ਆਪਾਂ ਕੰਢੇ ਤੇ ਖੜੇ ਆ ਜਿੱਥੇ ਇੱਧਰ ਵਾਲਾ ਆ ਬੁੱਢਾ ਦਰਿਆ ਆ ਰਿਹਾ, ਜਿਹੜਾ ਹੁਣ ਬਿਲਕੁਲ ਗੰਦੇ ਨਾਲੇ 'ਚ ਬਦਲ ਗਿਆ, ਤੇ ਆ ਨਾਲ ਹੀ ਸਤਲੁਜ ਦਰਿਆ ਆ ਗਿਆ ਜੀ। ਇਹ ਆ ਦੇਖੋ, ਪਾਣੀ ਦਾ ਰੰਗ ਆਪਾਂ ਨੂੰ ਬਦਲਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਸਾਫ਼ ਪਾਣੀ ਆ ਤੇ ਇੱਕ ਪਾਸੇ ਕਾਲਾ ਪਾਣੀ।
ਪੂਰੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।